ਦੋ ਨ*ਬਾਲਿ.ਗ ਭੈਣਾਂ ਨੂੰ ਵਰਗਲਾ ਕੇ ਲਿਜਾਣ ਦੇ ਮਾਮਲੇ ਦੇ ਵਿੱਚ ਬਡਾਲੀ ਆਲਾ ਸਿੰਘ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਦੇ ਵਿਰੁੱਧ ਕੇਸ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਪੁਲਿਸ ਦੀ ਸਬ ਇੰਸਪੈਕਟਰ ਪੁਸ਼ਪਾ ਦੇਵੀ ਨੇ ਦੱਸਿਆ ਕਿ ਥਾਣਾ ਬਡਾਲੀ ਆਲਾ ਸਿੰਘ ਦੀ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਪੀੜਤ ਬੱਚਿਆਂ ਦੀ ਮਾਤਾ ਨੇ ਦੱਸਿਆ ਕਿ ਉਸ ਦੀ ਸੱਤ ਅਤੇ ਪੰਜ ਸਾਲ ਉਮਰ ਦੀਆਂ ਦੋਵੇਂ ਕੁੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਣ ਗਈਆਂ ਸਨ, ਪਰ ਰਸਤੇ ਦੇ ਵਿੱਚ ਮੰਗਾ ਸਿੰਘ ਉਸ ਦੀਆਂ ਦੋਵੇਂ ਬੱਚਿਆਂ ਨੂੰ ਖਾਣ ਵਾਲੀ ਚੀਜ਼ ਲੈ ਕੇ ਦੇਣ ਦਾ ਲਾਲਚ ਦੇ ਕੇ ਆਪਣੇ ਮੋਟਰਸਾਈਕਲ ਪਿੱਛੇ ਬਿਠਾ ਕੇ ਲੈ ਗਿਆ ਅਤੇ ਪੀੜਤ ਬੱਚਿਆਂ ਦੀ ਮਾਤਾ ਦੇ ਬਿਆਨਾਂ ਤੇ ਮੰਗਾ ਸਿੰਘ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਥਾਣਾ ਬਡਾਲੀ ਆਲਾ ਸਿੰਘ ਦੀ ਪੁਲਿਸ ਨੇ ਮੰਗਾ ਸਿੰਘ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੁਣ ਕੀ ਮਾਮਲਾ ਸੀ ਇਹ ਪੂਰਾ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਅ, ਦੋ ਨ*ਬਾਲਿ.ਗ ਬੱਚਿਆਂ ਨੂੰ ਜੋ ਹੈ ਥਾਣਾ ਬਡਾਲੀ ਵਾਲਾ ਸਿੰਘ ਦੇ ਏਰੀਏ ਚੋਂ ਕੋਈ ਬੱਚਿਆਂ ਨੂੰ ਵਰਗਲਾ ਕੇ ਨਾਲ ਲੈ ਗਿਆ ਹੈ, ਤੇ ਜਦੋਂ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਮੰਗਾ ਸਿੰਘ ਜੋ ਹੈ ਦੋ ਨ*ਬਾਲਿ.ਗ ਬੱਚਿਆਂ ਨੂੰ ਵਰਗਲਾ ਕੇ ਆਪਣੇ ਨਾਲ ਕਿਤੇ ਲੈ ਗਿਆ ਸੀ, ਜਿਹਦੇ ਅਸੀਂ ਬੱਚਿਆਂ ਦੇ ਮਦਰ ਦੇ ਬੇਸ ਤੇ ਬਿਆਨ ਤੇ ਪਰਚਾ ਦਰਜ ਕਰ ਲਿਆ ਹੈ ਤੇ ਹੁਣ ਪਰਚਾ ਦਰਜ ਕਰਕੇ ਅਸੀਂ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਅੱਗੇ ਜੋ ਵੀ ਪੜਤਾਲ ਵਿੱਚ ਸਫਾ ਮਿਸਲ ਤੇ ਜੋ ਵੀ ਸ਼ਹਾਦਤ ਆਊਗੀ, ਉਹਦੇ ਅਕੋਰਡਿੰਗ ਜੋ ਹੈ ਅਸੀਂ ਅੱਗੇ ਕਾਰਵਾਈ ਕਰਾਂਗੇ।
ਬੱਚੇ ਦਾ ਕਰਦਾ ਕੀ ਸੀ, ਪਤਾ ਲੱਗਿਆ ਮੁੱਢਲੀ ਪੜਤਾਲ ਤੋਂ? ਬੱਚੇ ਨੂੰ ਕਿ ਵੇਚਦਾ ਸੀ ਜਾਂ ਕੀ ਕਰਦਾ ਸੀ ਇਹ ਮੰਗ
ਨਹੀਂ, ਹਾਲੇ ਹਾਲੇ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਜਿਵੇਂ ਵੀ ਜੋ ਵੀ ਪੜਤਾਲ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਸੀਂ ਉਵੇਂ ਉਹਦੀ ਬਣਦੀ ਕਾਰਵਾਈ ਕਰਾਂਗੇ।
ਇਹ ਗੁਰਦੁਆਰੇ ਤੇ ਮੱਥਾ ਟੇਕਣ ਗਏ ਸੀ ਬੱਚੇ, ਪਤਾ ਲੱਗਿਆ?
ਇਹ ਹਾਂਜੀ, ਅ, ਮੱਥਾ ਵੀ ਟੇਕਣ ਗਏ ਸੀ ਤੇ ਪਲੱਸ ਲੰਗਰ ਛਕਣ ਗਏ ਸੀ, ਜਿੱਥੋਂ ਕਿ ਜੋ ਹੈ ਇਹ ਅ, ਮੰਗਾ ਸਿੰਘ ਜੋ ਹੈ ਇਹਨਾਂ ਨੂੰ ਬੱਚਿਆਂ ਨੂੰ ਅ, ਵਰਗਲਾ ਕੇ ਨਾਲ ਲੈ ਗਿਆ ਸੀ।
ਹੋਰ ਵੀ ਕੋਈ ਮਾਮਲਾ ਜੀ ਮੰਗਾ ਸਿੰਘ ਤੇ ਪਹਿਲਾਂ?
ਨਹੀਂ, ਮੰਗਾ ਸਿੰਘ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ ਫਿਲਹਾਲ।
ਕੀ ਇਹਦੇ ਰਿਸ਼ਤੇਦਾਰ ਹੀ ਸੀ ਜਿਨ੍ਹਾਂ ਨੇ?
ਅ, ਨਹੀਂ, ਕੋਈ ਰਿਸ਼ਤੇਦਾਰ ਨਹੀਂ ਸੀ, ਵੈਸੇ ਹੀ ਬਸ ਉੱਥੇ ਘੁੰਮਦਾ ਫਿਰਦਾ ਸੀ ਇਹ, ਤੇ ਜੋ ਕਿ ਇਹਨੂੰ ਮੌਕਾ ਮਿਲਿਆ ਤਾਂ ਇਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਬੱਚੇ ਸੀ, ਨ*ਬਾਲਿ.ਗ ਸੀ?
ਹਾਂਜੀ, ਦੋਨੋਂ ਦੋ ਬੱਚੀਆਂ ਸੀ, ਦੋਨੋਂ ਬੱਚੀਆਂ ਨ*ਬਾਲਿ.ਗ ਹੈ।